Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਆਪਾਂ ਇੱਕ ਲੜੀ ਸ਼ੁਰੂ ਕੀਤੀ ਹੋਈ ਹੈ ਸਾਕਾ ਨੀਲਾ ਤਾਰਾ ਕਿਤਾਬ ਬਾਰੇ। ਇਹ ਕਿਤਾਬ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੈ। ਇਸ ਕਿਤਾਬ ਦੇ ਵਿੱਚ ਲਗਾਤਾਰ 1 ਜੂਨ ਤੋਂ ਲੈ ਕੇ 13 ਜੂਨ ਤੱਕ ਦਾ ਬਿਰਤਾਂਤ ਹੈ, ਜੋ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਗਿਆ ਭਾਰਤੀ ਹਕੂਮਤ ਵੱਲੋਂ। ਆਪਾਂ 6 ਜੂਨ ਦਾ ਜਿਹੜਾ ਹੈਗਾ ਬਿਰਤਾਂਤ, ਉਹਦੇ ਪਹਿਲੇ ਦੋ ਹਿੱਸੇ ਕਵਰ ਕਰ ਚੁੱਕੇ ਹਾਂ। ਤੀਜੇ ਹਿੱਸੇ ਤੇ ਅੱਜ ਪਹੁੰਚੇ ਹਾਂ। ਤੀਜੇ ਹਿੱਸੇ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਜੀਵਨ ਬਾਰੇ ਵੀ ਕਾਫੀ ਕੁਝ ਲਿਖਿਆ ਹੋਇਆ, ਕਿਉਂਕਿ ਸੰਤ ਭਿੰਡਰਾਂਵਾਲੇ ਉਸ ਮੌਕੇ ਜਦੋਂ ਟਕਰਾਅ ਹੋਇਆ ਤਾਂ ਮੁੱਖ ਵਿਅਕਤੀ ਸਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹ ਸ਼ਹੀਦੀਆਂ ਪਾ ਗਏ ਆਪਣੇ ਧਰਮ ਦੀ ਤੇ ਆਪਣੀਆਂ ਮੰਗਾਂ ਦੀ ਰੱਖਿਆ ਵਾਸਤੇ। ਸੋ ਅੱਗੇ ਚੱਲਦੇ ਹਾਂ ਤੇ ਕਿਤਾਬ ਦੇ ਵਿੱਚ ਕਿਸ ਤਰ੍ਹਾਂ ਦੇ ਖਿਆਲ ਨੇ, ਕਿਸ ਤਰ੍ਹਾਂ ਦਾ ਇਤਿਹਾਸ ਹੈ, ਤਾਂ ਕਿ ਨਵੀਂ ਪੀੜ੍ਹੀ ਨੂੰ ਜਾਣਕਾਰੀ ਮਿਲ ਸਕੇ। ਸੰਤ ਜਰਨੈਲ ਸਿੰਘ ਦਿੱਲੀ ਗੁਰਦੁਆਰਿਆਂ ਦੇ ਦਰਸ਼ਨ ਕਰਨ ਅਤੇ ਸੰਗਤਾਂ ਨੂੰ ਆਪਣੇ ਭਾਸ਼ਣਾਂ ਨਾਲ ਜਾਗਰੂਕ ਕਰਨ ਤੋਂ ਬਾਅਦ ਵਾਪਸ ਆ ਗਏ। ਪਰ ਦਿੱਲੀ ਮੁਕਾਮ ਦੌਰਾਨ ਉਹਨਾਂ ਦੇ ਹੋਏ ਜ਼ਬਰਦਸਤ ਸਵਾਗਤ ਨੇ ਸਰਕਾਰਾਂ ਨੂੰ ਕੰਬਣੀ ਛੇੜ ਦਿੱਤੀ। ਇੱਧਰ ਪੰਜਾਬ ਦੀ ਦਰਬਾਰਾ ਸਿੰਘ ਸਰਕਾਰ ਹੋਣ ਵਾਲੀ ਹਰ ਘਟਨਾ ਦਾ ਜ਼ਿੰਮੇਵਾਰ ਸੰਤ ਜਰਨੈਲ ਸਿੰਘ ਨੂੰ ਠਹਿਰਾ ਰਹੀ ਸੀ। ਮਈ 1982 ਵਿੱਚ ਸੰਤ ਜਰਨੈਲ ਸਿੰਘ ਸੰਗਤਾਂ ਦੇ ਸੱਦੇ ਤੇ ਬੰਬਈ ਚਲੇ ਗਏ, ਜਿੱਥੇ ਉਹਨਾਂ 10 ਮਈ ਤੱਕ ਰਹਿਣਾ ਸੀ। ਦਰਬਾਰਾ ਸਿੰਘ ਸਰਕਾਰ ਨੇ ਉੱਧਰੋਂ ਹੀ ਸੰਤਾਂ ਨੂੰ NSA ਅਧੀਨ ਗ੍ਰਿਫਤਾਰ ਕਰਨ ਦਾ ਪਲਾਨ ਬਣਾ ਕੇ ਪੁਲਿਸ ਪਾਰਟੀਆਂ ਰਵਾਨਾ ਕਰ ਦਿੱਤੀਆਂ। ਇਸ ਵਾਸਤੇ ਬੰਬਈ ਪੁਲਿਸ ਨੂੰ ਸੰਤਾਂ ਦੇ ਜਥੇ ਦੀ ਨਿਗਰਾਨੀ ਰੱਖਣ ਲਈ ਕਿਹਾ ਗਿਆ, ਜਿਸ ਦੀ ਖਬਰ ਸੰਤਾਂ ਨੂੰ ਪਹਿਲਾਂ ਹੀ ਮਿਲ ਗਈ। ਸੰਤ ਜਰਨੈਲ ਸਿੰਘ ਗੁਰਦੁਆਰਾ ਸਿੰਘ ਸਭਾ ਦਾਦਰ ਵਿੱਚ ਰੁਕੇ ਹੋਏ ਸਨ। ਉਹ ਆਪਣੀ ਜਗ੍ਹਾ ਭਾਈ ਗੁਰਬਚਨ ਸਿੰਘ ਮਾਨੋਚਾਹਲ ਨੂੰ ਛੱਡ ਕੇ ਆਪ ਪੰਜਾਬ ਪਹੁੰਚ ਗਏ। ਇੱਧਰ ਪੰਜਾਬ ਸਰਕਾਰ ਸਮਝ ਰਹੀ ਸੀ ਕਿ ਉਸਨੇ ਸੰਤ ਜਰਨੈਲ ਸਿੰਘ ਦਾ ਪੱਕਾ ਪ੍ਰਬੰਧ ਕਰ ਦਿੱਤਾ ਹੈ। ਉੱਧਰ ਬੰਬਈ ਪੁਲਿਸ ਗੁਰਦੁਆਰੇ ਦੇ ਬਾਹਰ ਨਾਕੇ ਲਾਈ ਬੈਠੀ ਸੀ ਕਿ ਸੰਤ ਨੂੰ ਨਿਕਲਣ ਨਹੀਂ ਦੇਣਾ। ਜਦੋਂ ਸੰਤ ਮਹਿਤਾ ਚੌਕ ਪਹੁੰਚ ਗਏ ਤਾਂ ਮਿੱਥੇ ਪ੍ਰੋਗਰਾਮ ਭੁਗਤਾਉਣ ਤੋਂ ਬਾਅਦ ਬਾਕੀ ਸਿੰਘ ਵੀ ਉੱਥੇ ਪੰਜਾਬ ਵੱਲ ਨੂੰ ਤੁਰ ਪਏ। ਇਹ ਬੰਬਈ ਅਤੇ ਪੰਜਾਬ ਪੁਲਿਸ ਦੋਹਾਂ ਲਈ ਬਹੁਤ ਵੱਡਾ ਝਟਕਾ ਸੀ। ਪੰਜਾਬ ਪਹੁੰਚ ਕੇ ਸੰਤਾਂ ਨੇ ਧਰਮ ਪ੍ਰਚਾਰ ਅਤੇ ਅੰਮ੍ਰਿਤ ਛਕਾਉਣ ਦਾ ਕੰਮ ਜਾਰੀ ਰੱਖਿਆ। ਅਕਾਲੀ ਦਲ ਨੇ ਕਪੂਰੀ ਮੋਰਚੇ ਲਈ ਮਈ ਮਹੀਨੇ ਵਿੱਚ ਗ੍ਰਿਫਤਾਰੀਆਂ ਦਾ ਸਿਲਸਿਲਾ ਤੇਜ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਫਲਤਾ ਨਹੀਂ ਮਿਲ ਰਹੀ ਸੀ। ਕਾਮਰੇਡ ਉਹਨਾਂ ਤੋਂ ਵੱਖ ਹੋ ਚੁੱਕੇ ਸਨ। ਇੱਧਰ ਸਰਕਾਰ ਸੰਤ ਜਰਨੈਲ ਸਿੰਘ ਨੂੰ ਕੇਸਾਂ ਵਿੱਚ ਉਲਝਾਉਣ ਲਈ ਹਰ ਸੰਭਵ ਯਤਨ ਕਰ ਰਹੀ ਸੀ। 17 ਜੁਲਾਈ 1982 ਰਾਤ ਨੂੰ ਪੁਲਿਸ ਨੇ ਖਡੂਰ ਸਾਹਿਬ ਤੋਂ ਵਾਪਸ ਆਉਂਦੇ ਦਮਦਮੀ ਟਕਸਾਲ ਦੇ ਤਿੰਨ ਸਿੰਘਾਂ ਭਾਈ ਜਗੀਰ ਸਿੰਘ, ਭਾਈ ਅਜਾਇਬ ਸਿੰਘ ਤੇ ਭਾਈ ਨਰਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ।
ਜਿਨ੍ਹਾਂ ਦੀ ਪੈਰਵੀ ਕਰਨ ਲਈ ਸੰਤਾਂ ਨੇ ਭਾਈ ਅਮਰੀਕ ਸਿੰਘ ਤੇ ਬਾਬਾ ਥਾਰਾ ਸਿੰਘ ਨੂੰ ਭੇਜਿਆ। ਅਗਲੇ ਦਿਨ 19 ਜੁਲਾਈ ਨੂੰ 12:30 ਵਜੇ ਅੰਮ੍ਰਿਤਸਰ ਕਚਹਿਰੀ ਵਿੱਚ ਇਹਨਾਂ ਦੋਹਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਸੰਤ ਜਰਨੈਲ ਸਿੰਘ ਨੂੰ 1 ਵਜੇ ਦੁਪਹਿਰੇ ਇਹ ਖਬਰ ਮਿਲੀ, ਜੋ ਉਸ ਵੇਲੇ ਬਹੁਤ ਬਿਮਾਰ ਸਨ ਅਤੇ ਗਲੂਕੋਜ਼ ਲੱਗਾ ਹੋਇਆ ਸੀ, ਪਰ ਉਸੇ ਵੇਲੇ ਅੰਮ੍ਰਿਤਸਰ ਵੱਲ ਚੱਲ ਪਏ। ਉਹ ਅਸਲ ਵਿੱਚ ਅਕਾਲੀ ਲੀਡਰਾਂ ਨੂੰ ਮਿਲ ਕੇ ਅਗਲੀ ਰੂਪਰੇਖਾ ਬਣਾਉਣਾ ਚਾਹੁੰਦੇ ਸਨ, ਪਰ ਜਦੋਂ ਕੋਈ ਲੀਡਰ ਉੱਥੇ ਨਾ ਮਿਲਿਆ ਤਾਂ ਸੰਤਾਂ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਦੇ ਓਟ ਆਸਰੇ ਵਿੱਚ ਸਿੰਘਾਂ ਦੀ ਬਿਨਾਂ ਸ਼ਰਤ ਰਿਹਾਈ ਦੀ ਮੰਗ ਨੂੰ ਲੈ ਕੇ ਮੋਰਚਾ ਆਰੰਭ ਕਰ ਦਿੱਤਾ। ਸੰਤਾਂ ਦੀ ਅਰਦਾਸ ਦੇ ਸ਼ਬਦ ਸਨ: ਹੇ ਚੋਜੀ ਪ੍ਰੀਤਮ, ਜੇ ਤਾਂ ਮੈਂ ਨਿੱਜੀ ਸ਼ੋਹਰਤ ਵਾਸਤੇ ਕੰਮ ਸ਼ੁਰੂ ਕਰ ਰਿਹਾ ਤੇ ਦਾਸ ਨੂੰ ਅਸਫਲਤਾ ਪ੍ਰਾਪਤ ਹੋਵੇ, ਹਾਰ ਹੋਵੇ, ਤੇ ਜੇ ਪੰਥ ਅਤੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਤੇ ਧਰਮ ਦੀ ਪ੍ਰਫੁੱਲਤਾ ਵਾਸਤੇ ਕਮਰ ਕਸਾ ਕਰ ਰਿਹਾ ਹਾਂ ਅਤੇ ਕਿਰਪਾ ਕਰੋ, ਸਾਨੂੰ ਕੌਮ ਤੇ ਪੰਥ ਨੂੰ ਚੜ੍ਹਦੀ ਕਲਾ ਤੇ ਜਿੱਤ ਬਖਸ਼ੋ। 2:30 ਵਜੇ ਦੇ ਕਰੀਬ ਸੰਤ ਜਰਨੈਲ ਸਿੰਘ ਅੰਮ੍ਰਿਤਸਰ ਪਹੁੰਚੇ ਸਨ ਅਤੇ 5 ਵਜੇ 51 ਸਿੰਘਾਂ ਦਾ ਜਥਾ ਗ੍ਰਿਫਤਾਰੀ ਲਈ ਡੀਸੀ ਦਫ਼ਤਰ ਨੂੰ ਤੋਰ ਦਿੱਤਾ, ਜਿਨ੍ਹਾਂ ਨੂੰ ਸਰਕਾਰ ਨੇ ਕਈ ਪਖੰਡ ਕਰਨ ਤੋਂ ਬਾਅਦ ਰਾਤ 1 ਵਜੇ ਗ੍ਰਿਫਤਾਰ ਕਰ ਲਿਆ। ਇਸ ਤਰ੍ਹਾਂ ਦੇ ਜਥੇ ਰੋਜ਼ਾਨਾ ਜਾਣ ਲੱਗੇ। ਉਧਰ ਅਕਾਲੀ ਦਲ ਦਾ ਨਹਿਰ ਰੋਕੋ ਮੋਰਚਾ ਠੰਡਾ ਚੱਲ ਰਿਹਾ ਸੀ। ਉਹਨਾਂ 26 ਜੁਲਾਈ ਨੂੰ ਅੰਮ੍ਰਿਤਸਰ ਵਿੱਚ ਅਕਾਲੀ ਦਲ ਦਾ ਜਨਰਲ ਇਜਲਾਸ ਬੁਲਾ ਲਿਆ। ਵਰਤਮਾਨ ਹਾਲਾਤਾਂ ਅਤੇ ਸੰਤ ਜਰਨੈਲ ਸਿੰਘ ਨਾਲ ਵਿਚਾਰ ਵਟਾਂਦਰਾ ਕਰਨ ਪਿੱਛੋਂ ਉਹਨਾਂ ਨੇ ਕਪੂਰੀ ਮੋਰਚੇ ਨੂੰ ਅੰਮ੍ਰਿਤਸਰ ਤਬਦੀਲ ਕਰਨ ਦਾ ਫੈਸਲਾ ਕਰ ਲਿਆ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਰਾਜਸੀ ਅਤੇ ਆਰਥਿਕ ਮੰਗਾਂ ਨੂੰ ਲੈ ਕੇ 4 ਅਗਸਤ 1982 ਤੋਂ ਧਰਮ ਯੁੱਧ ਮੋਰਚੇ ਦਾ ਐਲਾਨ ਕਰ ਦਿੱਤਾ। ਸੰਤ ਜਰਨੈਲ ਸਿੰਘ ਦੀ ਸਿੰਘਾਂ ਦੀ ਰਿਹਾਈ ਵਾਲੀ ਮੰਗ ਵੀ ਅਕਾਲੀ ਦਲ ਨੇ ਆਪਣੇ ਚਾਰਟਰ ਵਿੱਚ ਸ਼ਾਮਲ ਕਰ ਲਈ ਅਤੇ ਉਹਨਾਂ ਨੂੰ ਮੋਰਚੇ ਵਿੱਚ ਸ਼ਾਮਲ ਹੋਣ ਦੀ ਬੇਨਤੀ ਕੀਤੀ। ਸੰਤ ਖੁਦ ਇਸ ਮੋਰਚੇ ਵਿੱਚ ਹੀ ਸ਼ਾਮਲ ਨਹੀਂ ਹੋਏ, ਸਗੋਂ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੂੰ ਇਸ ਸ਼ਰਤ ਤੇ ਸ਼ਾਮਲ ਕਰਾਇਆ ਕਿ ਉਸ ਦੀ ਅਨੰਦਪੁਰ ਦੇ ਮਤੇ ਵਾਲੀ ਮੰਗ ਇਸ ਧਰਮ ਯੁੱਧ ਮੋਰਚੇ ਦੀ ਪ੍ਰਮੁੱਖ ਮੰਗ ਹੋਵੇਗੀ। ਮੋਰਚੇ ਦਾ ਡਿਕਟੇਟਰ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਬਣਾਇਆ ਗਿਆ ਅਤੇ 4 ਅਗਸਤ ਨੂੰ 1200 ਅਕਾਲੀ ਵਰਕਰਾਂ ਦੇ ਪਹਿਲੇ ਜਥੇ ਨੇ ਬਾਦਲ ਦੀ ਅਗਵਾਈ ਵਿੱਚ ਗ੍ਰਿਫਤਾਰੀ ਦਿੱਤੀ। ਉਸ ਤੋਂ ਬਾਅਦ ਜਥੇਦਾਰ ਸੁਖਜਿੰਦਰ ਸਿੰਘ ਅਤੇ ਤਲਵੰਡੀ ਨੇ ਵੀ ਵੱਡੇ ਜਥਿਆਂ ਨਾਲ ਗ੍ਰਿਫਤਾਰੀਆਂ ਦਿੱਤੀਆਂ। ਜੋ ਕਾਂਗਰਸ ਸਰਕਾਰ ਕਹਿ ਰਹੀ ਸੀ ਕਿ ਅਕਾਲੀਆਂ ਨੂੰ ਜੇਲ੍ਹ ਭੇਜਣ ਲਈ ਬੰਦੇ ਨਹੀਂ ਲੱਭਣੇ, ਉਹਨਾਂ ਦੀਆਂ ਜੇਲ੍ਹਾਂ ਵਿੱਚ ਥਾਂ ਨਾ ਰਹੀ। ਮੋਰਚੇ ਦੌਰਾਨ ਰਸਤਾ ਰੋਕੋ, ਰੇਲ ਰੋਕੋ, ਕੰਮ ਰੋਕੋ ਵਰਗੇ ਕਈ ਸਫਲ ਪ੍ਰੋਗਰਾਮ ਦਿੱਤੇ ਗਏ। ਸਿੱਖਾਂ ਦਾ ਇਤਿਹਾਸ ਮੋਰਚਿਆਂ ਦਾ ਇਤਿਹਾਸ ਹੈ, ਪਰ ਇਹ ਸੰਤ ਜਰਨੈਲ ਸਿੰਘ ਦੀ ਜਥੇਬੰਦਕ ਸਮਰੱਥਾ ਹੀ ਸੀ ਕਿ ਸਿਰਫ 2.5 ਘੰਟਿਆਂ ਵਿੱਚ ਇੱਕੋ ਬੰਦੇ ਵੱਲੋਂ ਫੈਸਲਾ ਕਰਕੇ ਲਾਇਆ ਗਿਆ ਅਜਿਹਾ ਮੋਰਚਾ ਬਾਅਦ ਵਿੱਚ ਪੂਰੇ ਪੰਥ ਦਾ ਬਣ ਗਿਆ ਅਤੇ ਇਸ ਵਿੱਚ 2,30,000 ਤੋਂ ਵੱਧ ਗ੍ਰਿਫਤਾਰੀਆਂ ਅਤੇ ਸੈਂਕੜੇ ਸ਼ਹੀਦੀਆਂ ਹੋਈਆਂ। ਸੰਤ ਜਰਨੈਲ ਸਿੰਘ ਨੇ ਤਿਆਗ ਕਰਦਿਆਂ ਭਾਵੇਂ ਮੋਰਚੇ ਦਾ ਆਗੂ ਬਣਨ ਤੋਂ ਨਾਂਹ ਕਰ ਦਿੱਤੀ ਸੀ, ਪਰ ਬਾਅਦ ਵਿੱਚ ਅਜਿਹਾ ਸਮਾਂ ਵੀ ਆਇਆ ਜਦ ਮੋਰਚੇ ਦਾ ਸਾਰਾ ਭਾਰ ਸੰਤ ਜਰਨੈਲ ਸਿੰਘ ਦੇ ਮੋਢਿਆਂ ਤੇ ਆ ਪਿਆ। ਉਹਨਾਂ ਇਸ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਇਆ ਵੀ। ਉਹ ਜ਼ਿੰਮੇਵਾਰੀ ਤੋਂ ਨਾ ਖੁਦ ਭੱਜੇ ਅਤੇ ਨਾ ਹੀ ਅਕਾਲੀ ਲੀਡਰਾਂ ਨੂੰ ਭੱਜਣ ਦਿੱਤਾ। ਉਹਨਾਂ ਸੰਤ ਲੌਂਗੋਵਾਲ ਨੂੰ ਮੋਰਚੇ ਦੇ ਡਿਕਟੇਟਰ ਵਜੋਂ ਪੂਰਾ ਮਾਣ ਸਤਿਕਾਰ ਅਤੇ ਸਹਿਯੋਗ ਦਿੱਤਾ। ਇੱਥੋਂ ਤੱਕ ਕਿ ਜਦ 13 ਅਪ੍ਰੈਲ 1983 ਦੀ ਵਿਸਾਖੀ ਨੂੰ ਸੰਤ ਲੌਂਗੋਵਾਲ ਵੱਲੋਂ ਮਰਜੀਵੜਿਆਂ ਨੂੰ ਸਹੁੰ ਚੁਕਾਈ ਗਈ ਤਾਂ ਸੰਤ ਜਰਨੈਲ ਸਿੰਘ ਪਹਿਲੇ ਜਥੇ ਵਿੱਚ ਸ਼ਾਮਲ ਸਨ। ਸਹੁੰ ਦੇ ਸ਼ਬਦ ਇਸ ਤਰ੍ਹਾਂ ਸਨ: ਮੈਂ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀਆਂ ਸੇਵਾਵਾਂ ਅਰਪਣ ਕਰਦਾ ਹੋਇਆ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਤੇ ਪ੍ਰਣ ਕਰਦਾ ਹਾਂ ਕਿ ਹਾਜ਼ਰ ਨਾਜ਼ਰ ਜਾਣ ਕੇ ਪ੍ਰਣ ਕਰਦਾ ਹਾਂ ਕਿ ਮੇਰਾ ਸਿਰ ਅੱਜ ਤੋਂ ਪੰਥ ਨੂੰ ਸਮਰਪਿਤ ਹੈ, ਅਰਪਿਤ ਹੈ ਤੇ ਮੈਂ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਹੁਕਮ ਅਨੁਸਾਰ ਪੰਥ ਦੀ ਚੜ੍ਹਦੀ ਕਲਾ ਲਈ ਹਰ ਕੁਰਬਾਨੀ ਕਰਾਂਗਾ। ਇਹ ਪ੍ਰਣ ਪੱਤਰ ਭਰਨ ਵਾਲਿਆਂ ਦੀ ਗਿਣਤੀ ਇੱਕ ਮਹੀਨੇ ਵਿੱਚ 1,16,000 ਤੱਕ ਪਹੁੰਚ ਗਈ। ਪਰ ਜਦੋਂ ਸਿਰ ਵਾਰਨ ਦੀ ਵਾਰੀ ਆਈ ਤਾਂ ਇਕੱਲਾ ਸੰਤ ਜਰਨੈਲ ਸਿੰਘ ਹੀ ਖੜ੍ਹਾ ਦਿਸਿਆ, ਜੋ ਧਾਰਨਾ ਗਾਉਂਦਾ ਸੀ, "ਇਹ ਪੰਛੀ ਇਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ।" ਪਰ ਉਹ ਕੋਈ ਨਿਤਾਣੀ ਚਿੜੀ ਨਹੀਂ ਸੀ, ਸਗੋਂ ਪੰਛੀਆਂ ਦਾ ਰਾਜਾ ਬਾਜ ਸੀ, ਜੋ ਸ਼ਹਾਦਤ ਦੇ ਉੱਚੇ ਮੰਡਲਾਂ ਵਿੱਚ ਉਡਾਨ ਭਰਦਾ ਸੀ। ਸੰਤ ਜਰਨੈਲ ਸਿੰਘ ਨੇ ਕਿਰਿਆ ਸੋਧਣ ਤੋਂ ਬਾਅਦ ਹੱਥ ਸੁੱਚੇ ਕੀਤੇ ਅਤੇ ਸਿੰਘਾਂ ਨੂੰ ਪੁੱਛਿਆ ਕਿ ਕਰਫਿਊ ਕਿੰਨੇ ਵਜੇ ਤੱਕ ਹੈ। ਸੋ ਸੰਤ ਭਿੰਡਰਾਂਵਾਲਿਆਂ ਦੇ ਜੀਵਨ ਬਾਰੇ ਪੂਰਾ ਵਰਤਾਂਤ, ਉਹਨਾਂ ਤੇ ਕਿਵੇਂ ਕੇਸ ਬਣਾਏ ਗਏ, ਕਿਵੇਂ ਫੜਨ ਦੀ ਕੋਸ਼ਿਸ਼ ਕੀਤੀ ਗਈ, ਉਸ ਤੋਂ ਬਾਅਦ ਫਿਰ ਜੋ 6 ਜੂਨ ਦਾ ਜਿਹੜਾ ਹੈਗਾ ਵਾਕਿਆ, ਉਹਦੇ ਬਾਰੇ ਫਿਰ ਲੇਖਕ ਉੱਥੇ ਪਹੁੰਚਿਆ। ਹੁਣ ਆਪਾਂ ਹਰਿਮੰਦਰ ਸਾਹਿਬ ਦੇ ਵਰਤਾਰੇ ਬਾਰੇ ਕਰਦੇ ਹਾਂ ਗੱਲ। ਸੰਤ ਜਰਨੈਲ ਸਿੰਘ ਨੇ ਕਿਰਿਆ ਸੋਧਣ ਤੋਂ ਬਾਅਦ ਹੱਥ ਸੁੱਚੇ ਕੀਤੇ ਅਤੇ ਸਿੰਘਾਂ ਨੂੰ ਪੁੱਛਿਆ ਕਿ ਕਰਫਿਊ ਕਿੰਨੇ ਵਜੇ ਤੱਕ ਹੈ? ਇੱਕ ਸਿੰਘ ਨੇ ਕਿਹਾ, 9 ਵਜੇ ਤੱਕ ਹੈ। ਸੰਤਾਂ ਨੇ ਕਿਹਾ, ਫਿਰ ਆਪਾਂ ਵੀ 9 ਵਜੇ ਹੀ ਨਿਕਲਾਂਗੇ। ਉਹ ਵਾਪਸ ਭੋਰੇ ਵਿੱਚ ਚਲੇ ਗਏ। ਉਹਨਾਂ ਦੇ ਜਾਣ ਤੋਂ ਕੁਝ ਦੇਰ ਬਾਅਦ ਭਾਈ ਅਮਰੀਕ ਸਿੰਘ ਵੀ ਬਾਥਰੂਮ ਵੱਲ ਗਏ। ਉਹ ਉੱਥੇ ਪਿਛਲੇ ਕਮਰੇ ਵਿੱਚ ਅਕਾਲ ਤਖਤ ਦੇ ਹੈੱਡ ਗ੍ਰੰਥੀ ਨੂੰ ਮਿਲੇ ਅਤੇ ਉਹਨਾਂ ਨੂੰ ਕਿਤੇ ਸੁਰੱਖਿਅਤ ਥਾਂ ਤੇ ਚਲੇ ਜਾਣ ਲਈ ਕਿਹਾ। ਭਾਈ ਅਮਰੀਕ ਸਿੰਘ ਨੇ ਹੀ ਉਹਨਾਂ ਨੂੰ ਦੱਸਿਆ ਕਿ ਸੰਤਾਂ ਦਾ ਸ਼ਹਾਦਤ ਦੇਣ ਦਾ ਪ੍ਰੋਗਰਾਮ 9 ਵਜੇ ਤੋਂ ਬਾਅਦ ਦਾ ਹੈ। ਕਿਆ ਮਹਾਨ ਰੂਹਾਂ ਸਨ, ਜਿਨ੍ਹਾਂ ਨੇ ਇਹ ਧਰਮ ਯੁੱਧ ਵਿੱਚ ਸਥਾਨ ਤਾਂ ਚੁਣ ਹੀ ਲਿਆ ਸੀ, ਹੁਣ ਮੌਤ ਦਾ ਸਮਾਂ ਵੀ ਖੁਦ ਨਿਰਧਾਰਤ ਕਰ ਰਹੇ ਸਨ। ਖੈਰ, ਜਦੋਂ ਭਾਈ ਅਮਰੀਕ ਸਿੰਘ ਵਾਪਸ ਭੋਰੇ ਵਿੱਚ ਗਿਆ ਤਾਂ ਉਦੋਂ ਹੀ ਨਿਸ਼ਾਨ ਸਾਹਿਬ ਵਾਲੇ ਪਾਸਿਓਂ ਕਮਾਂਡੋਆਂ ਦੀਆਂ ਦੋ ਟੁਕੜੀਆਂ, ਜਿਨ੍ਹਾਂ ਵਿੱਚ 20 ਕੁ ਫੌਜੀ ਸਨ, ਦੌੜ ਕੇ ਅਕਾਲ ਤਖਤ ਵੱਲ ਵਧੀਆਂ। ਇੱਕ ਟੁਕੜੀ ਦੌੜ ਕੇ ਅਕਾਲ ਤਖਤ ਦੀਆਂ ਪੌੜੀਆਂ ਚੜ੍ਹ ਕੇ ਉੱਪਰ ਜਾਣ ਲੱਗੀ ਅਤੇ ਦੂਜੀ ਟੁਕੜੀ ਅਕਾਲ ਤਖਤ ਦੇ ਭੋਰੇ ਵਿੱਚੋਂ ਸਿੰਘਾਂ ਵੱਲੋਂ ਬਣਾਏ ਸੁਰਾਖਾਂ ਥਾਣੀ ਬੰਬ ਸੁੱਟਣ ਦੀ ਕੋਸ਼ਿਸ਼ ਕਰਨ ਲੱਗੀ। ਪਰ ਇਸ ਤੋਂ ਪਹਿਲਾਂ ਕਿ ਉਹ ਆਪਣੇ ਮਕਸਦ ਵਿੱਚ ਕਾਮਯਾਬ ਹੁੰਦੇ, ਲਾਲ ਡਿਉਢੀ ਤੋਂ ਆਏ ਬਰਸਟਾਂ ਨੇ ਉਹਨਾਂ ਨੂੰ ਛਾਨਣੀ ਕਰ ਦਿੱਤਾ। ਦੂਜੇ ਬੰਨੇ ਅਕਾਲ ਤਖਤ ਜਾਣ ਵਾਲੇ ਵੀ ਅੰਦਰਲੇ ਸਿੰਘਾਂ ਨੇ ਪੌੜੀਆਂ ਵਿੱਚ ਹੀ ਢੇਰੀ ਕਰ ਦਿੱਤੇ। ਅੰਦਰ ਮੋਰਚਾ ਸੰਭਾਲਣ ਵਾਲੇ ਸਿੰਘ ਭਾਈ ਅਨੋਖ ਸਿੰਘ ਉਬੋਕੇ, ਪ੍ਰੀਤਮ ਸਿੰਘ ਫੱਤੂ ਢੀਂਗਾ, ਅਜੈਬ ਸਿੰਘ ਮਹਿਤਾ ਚੌਕ, ਹਰਿੰਦਰ ਸਿੰਘ ਸ਼ੈਤਾਨ ਮਨਾਵਾਂ ਸਮੇਤ ਸਾਰੇ ਫੌਜ ਨੂੰ ਲਲਕਾਰੇ ਮਾਰ ਰਹੇ ਸਨ, ਆਓ ਤੁਹਾਨੂੰ ਭਿੰਡਰਾਂਵਾਲਾ ਦਈਏ। ਕਿਸੇ ਨੂੰ ਵੀ ਕੋਈ ਡਰ ਨਹੀਂ ਸੀ ਮਹਿਸੂਸ ਹੋ ਰਿਹਾ, ਸਗੋਂ ਸ਼ਹੀਦੀ ਪਾਉਣ ਦੇ ਚਾਅ ਚੜ੍ਹੇ ਹੋਏ ਸਨ ਅਤੇ ਸਾਰੇ ਮੌਤ ਨੂੰ ਮਖੌਲਾਂ ਕਰ ਰਹੇ ਸਨ। ਸੰਤਾਂ ਦੇ ਵੱਡੇ ਭਾਈ ਬਾਪੂ ਜਗੀਰ ਸਿੰਘ ਨੇ ਨਵਾਂ ਚੋਲਾ ਪਾਇਆ ਅਤੇ ਨਵੇਂ ਗਾਤਰੇ ਵਿੱਚ ਸ੍ਰੀ ਸਾਹਿਬ ਪਾ ਰਹੇ ਸਨ। ਜਦੋਂ ਕਿਸੇ ਸਿੰਘ ਨੇ ਤਿਆਰੀ ਦਾ ਕਾਰਨ ਪੁੱਛਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਅੱਜ ਸੰਤ ਜਰਨੈਲ ਸਿੰਘ ਦਾ ਲਾੜੀ ਮੌਤ ਨਾਲ ਵਿਆਹ ਹੈ ਅਤੇ ਉਹ ਸਰਬਾਲਾ ਬਣਨ ਦੀ ਤਿਆਰੀ ਕਰ ਰਹੇ ਹਨ। ਭਾਈ ਹਰਚਰਨ ਸਿੰਘ ਮੁਕਤਾ ਹੱਥ ਵਿੱਚ ਲੋਹੇ ਦੀ ਬਾਲਟੀ ਫੜ ਕੇ ਘੁੰਮ ਰਹੇ ਸਨ, ਜਿਨ੍ਹਾਂ ਦਾ ਕਹਿਣਾ ਸੀ ਕਿ ਜਦੋਂ ਗੋਲੀ ਵੱਜੇਗੀ ਤਾਂ ਉਹ ਇਹ ਬਾਲਟੀ ਆਪਣੇ ਸਿਰ ਉੱਤੇ ਪਾ ਲੈਣਗੇ ਤਾਂ ਕਿ ਚਿਹਰੇ ਤੇ ਗੋਲੀ ਨਾ ਲੱਗੇ। ਫਿਰ ਜਦੋਂ ਫੌਜੀ ਮੇਰੇ ਚਿਹਰੇ ਤੋਂ ਬਾਲਟੀ ਉਤਾਰਨਗੇ ਤਾਂ ਲੋਕਾਂ ਨੂੰ ਪਤਾ ਲੱਗੇਗਾ ਕਿ ਜੋ ਮੁਕਤਾ ਸਟੇਜ ਤੋਂ ਗਾ ਕੇ ਉਪਦੇਸ਼ ਦਿੰਦਾ ਸੀ, ਸਿੱਖ ਵੀਰ ਜਵਾਨੋ ਗੱਭਰੂਓ, ਸਿੱਖੀ ਤੋਂ ਜਵਾਨੀ ਵਾਰ ਦਿਓ, ਉਹ ਖੁਦ ਵੀ ਸ਼ਹੀਦੀ ਪਾ ਗਿਆ ਹੈ। ਇਹ ਉਸ ਤਰ੍ਹਾਂ ਦਾ ਹੀ ਮਾਹੌਲ ਸੀ ਜਿਸ ਤਰ੍ਹਾਂ ਬਾਬਾ ਗੁਰਬਖਸ਼ ਸਿੰਘ ਸ਼ਹੀਦ ਵੇਲੇ ਸੀ। ਸਿੰਘ ਸ਼ਹੀਦੀ ਦੀਆਂ ਤਿਆਰੀਆਂ ਵਿਆਹ ਵਾਂਗ ਕਰ ਰਹੇ ਸਨ। ਲੜਾਈ ਜ਼ੋਰਦਾਰ ਤਰੀਕੇ ਨਾਲ ਜਾਰੀ ਸੀ। ਫੌਜ ਜਿਸ ਪਾਸਿਓਂ ਵੀ ਅਕਾਲ ਤਖਤ ਵੱਲ ਵਧਣ ਦਾ ਯਤਨ ਕਰਦੀ, ਮਾਰੀ ਜਾਂਦੀ। ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਅਕਾਲ ਤਖਤ ਸਾਹਿਬ ਨੂੰ ਕਿਵੇਂ ਕਬਜ਼ੇ ਵਿੱਚ ਕਰਨ। ਪਰਕਰਮਾ ਵਿੱਚ ਸਾਰੇ ਪਾਸੇ ਟੈਂਕ ਨਜ਼ਰ ਆ ਰਹੇ ਸਨ, ਜਿਨ੍ਹਾਂ ਨੇ ਆਪਣੀਆਂ 105 mm ਤੋਪਾਂ ਨਾਲ ਸਕੁਐਲ ਸਕੁਐਟ ਗੋਲਿਆਂ ਰੂਪੀ ਅੱਗ ਵਰਾਉਣੀ ਜਾਰੀ ਰੱਖੀ। ਦਿਨ ਦੇ 8:30, 9 ਵੱਜ ਚੁੱਕੇ ਸਨ। ਅਕਾਲ ਤਖਤ ਦੀ ਇਮਾਰਤ ਦੇ ਪਰਖੱਚੇ ਉੱਡ ਰਹੇ ਸਨ ਅਤੇ ਅੱਗ ਦੀਆਂ ਲਪਟਾਂ ਉੱਠ ਰਹੀਆਂ ਸਨ। ਇਸ ਵੇਲੇ ਕੁਝ ਸਿੰਘ ਵੀ ਸ਼ਹੀਦ ਹੋਏ, ਬਾਕੀ ਸਾਰੇ ਭੋਰੇ ਵਿੱਚ ਆ ਗਏ। ਟੈਂਕਾਂ ਅੱਗੇ ਸਿੰਘਾਂ ਦੀਆਂ ਬੰਦੂਕਾਂ ਦੀ ਪੇਸ਼ ਨਹੀਂ ਸੀ ਜਾ ਰਹੀ। ਫਿਰ ਵੀ ਬੰਬਾਰੀ ਦੀ ਆੜ ਵਿੱਚ ਅੱਗੇ ਵਧਣ ਵਾਲੇ ਫੌਜੀਆਂ ਨੂੰ ਉਹ ਚਾਟਾ ਛਕਾਈ ਜਾ ਰਹੇ ਸਨ। ਉਸ ਵੇਲੇ ਤੋਪ ਦਾ ਗੋਲਾ ਮਾਰ ਕੇ ਫੌਜ ਨੇ ਅਕਾਲ ਤਖਤ ਸਾਹਿਬ ਉੱਤੇ ਸੁਸ਼ੋਭਿਤ ਗੁਰੂ ਸਾਹਿਬਾਨ ਦੇ ਸ਼ਸਤਰਾਂ ਵਾਲੀ ਪਾਲਕੀ ਨੂੰ ਉਡਾ ਦਿੱਤਾ, ਜਿਸ ਦੀ ਖਬਰ ਭਾਈ ਗੁਰਮੁਖ ਸਿੰਘ ਗੜਬਈ ਨੇ ਸੰਤਾਂ ਨੂੰ ਭੋਰੇ ਵਿੱਚ ਆਣ ਕੇ ਸੁਣਾਈ। ਇਹ ਖਬਰ ਸੁਣ ਕੇ ਸੰਤ ਵੀਰ ਰਸ ਵਿੱਚ ਆ ਕੇ ਸਿੰਘਾਂ ਨੂੰ ਕਹਿਣ ਲੱਗੇ, ਚਲੋ ਸਿੰਘੋ, ਦੁਸ਼ਮਣਾਂ ਨੂੰ ਬਾਹਰ ਨਿਕਲਣ ਤੋਂ ਭੱਜ ਨਾ ਪਾਈਏ, ਦੁਸ਼ਮਣਾਂ ਨੂੰ ਬਾਹਰ ਨਿਕਲ ਕੇ ਭੱਜ ਨਾ ਪਾਈਏ ਅਤੇ ਰਣ ਤੱਤੇ ਵਿੱਚ ਜੂਝ ਕੇ ਸ਼ਹਾਦਤਾਂ ਦਈਏ। ਸੰਤਾਂ ਨੇ ਨਿਰੰਕਾਰੀ ਕਾਂਡ ਵਾਲੇ ਭਾਈ ਕਾਬਲ ਸਿੰਘ ਅਤੇ ਰਣਜੀਤ ਸਿੰਘ ਨੂੰ ਤੋਲਣ ਵਾਸਤੇ ਇਕੱਠਾ ਕੀਤਾ 90 ਕਿਲੋ ਸੋਨਾ, 35 ਲੱਖ ਰੁਪਏ ਦੇ ਨੋਟ ਅਤੇ ਵਾਧੂ ਹਥਿਆਰ ਭੋਰਾ ਸਾਹਿਬ ਵਾਲੇ ਖੂਹ ਵਿੱਚ ਸੁਟਵਾ ਦਿੱਤੇ। ਉਸ ਵੇਲੇ ਭੋਰੇ ਵਿੱਚ ਕੋਈ 50-55 ਸਿੰਘ ਸਨ ਅਤੇ ਭੋਰੇ ਤੋਂ ਬਾਹਰ ਆਉਣ ਵਾਲੀਆਂ ਪੌੜੀਆਂ ਸਿੰਗਲ ਹੀ ਸਨ, ਜਿਨ੍ਹਾਂ ਵਿੱਚ ਇੱਕ ਬੰਦਾ ਹੀ ਉੱਪਰ ਚੜ੍ਹ ਸਕਦਾ ਸੀ। ਸਭ ਤੋਂ ਅੱਗੇ ਸੰਤ ਸਨ, ਉਹਨਾਂ ਦੇ ਬਾਅਦ ਸਾਰੇ ਸਿੰਘ ਲਾਈਨ ਬਣਾ ਕੇ ਖੜ੍ਹੇ ਸਨ। ਸੰਤ ਜਦ ਪੌੜੀ ਚੜ੍ਹਨ ਲੱਗੇ ਤਾਂ ਉੱਥੇ ਨਿਰੰਕਾਰੀ ਕਾਂਡ ਵਾਲਾ ਭਾਈ ਕਾਬਲ ਸਿੰਘ ਖੜ੍ਹਾ ਸੀ। ਸੰਤਾਂ ਨੇ ਉਸ ਨੂੰ ਮਜ਼ਾਕ ਨਾਲ ਕਿਹਾ, ਭਈ ਅੱਗੇ ਜਾ ਕੇ ਸੋਨਾ ਤਾਂ ਨਹੀਂ ਮੰਗੇਗਾ?
ਉਹ ਵੀ ਹੱਸ ਕੇ ਕਹਿਣ ਲੱਗਿਆ, "ਨਹੀਂ ਮਹਾਰਾਜ, ਬਸ ਆਪਣਾ ਆਪਣੇ ਨਾਲ ਰੱਖਿਓ।" ਸੰਤਾਂ ਨੇ ਉਸ ਨੂੰ ਜੱਫੀ ਪਾ ਕੇ ਕਿਹਾ, "ਤੂੰ ਸਾਡੇ ਨਾਲ ਹੀ ਰਹੇਂਗਾ।" ਸੰਤਾਂ ਦੇ ਸਿਰ ਉੱਤੇ ਉਸ ਵੇਲੇ ਨੀਲੀ ਦਸਤਾਰ, ਚਿੱਟਾ ਚੋਲਾ, ਚਿੱਟੇ ਪਰਨੇ ਦਾ ਕਮਰਕੱਸਾ ਬੰਨ੍ਹਿਆ ਹੋਇਆ ਸੀ, ਜਿਸ ਵਿੱਚ ਥਾਮਸਨ ਗੰਨ ਦੇ ਦੋ ਮੈਗਜ਼ੀਨ ਟੰਗੇ ਹੋਏ ਸਨ। ਕਾਲੇ ਗਾਤਰੇ ਵਿੱਚ ਟਕਸਾਲੀ ਕਿਰਪਾਨ ਅਤੇ ਭੂਰੇ ਗਾਤਰੇ ਵਿੱਚ 455 ਬੋਰ ਰਿਵਾਲਵਰ ਤੇ ਗੋਲੀਆਂ, ਹੱਥ ਵਿੱਚ ਥਾਮਸਨ ਗੰਨ, ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੋ ਕੇ ਉਹਨਾਂ ਨੇ ਆਖਰੀ ਪੌੜੀ ਤੇ ਜਾ ਕੇ ਸੰਖੇਪ ਅਰਦਾਸ ਕੀਤੀ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਆਪ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਪਵਿੱਤਰ ਸਥਾਨਾਂ ਦੀ ਅਤੇ ਤਖਤ ਸਾਹਿਬ ਦੀ ਸਮੇਂ ਦੀ ਜ਼ਾਲਮ ਸਰਕਾਰ ਵੱਲੋਂ ਬਹੁਤ ਬੇਅਦਬੀ ਕੀਤੀ ਜਾ ਰਹੀ ਹੈ। ਸਾਨੂੰ ਇਹਨਾਂ ਨਾਲ ਆਖਰੀ ਸਵਾਸ ਤੱਕ ਜੂਝਣ ਦਾ ਅਤੇ ਸ਼ਹੀਦੀਆਂ ਪਾਉਣ ਦਾ ਬਲ ਬਖਸ਼ੋ ਜੀ, ਅਤੇ ਤੁਹਾਡੇ ਚਰਨਾਂ ਵਿੱਚ ਇਹ ਵੀ ਬੇਨਤੀ ਹੈ ਕਿ ਜਿੰਨਾ ਚਿਰ ਸਿੱਖ ਕੌਮ ਦਾ ਘਰ ਨਹੀਂ ਬਣਦਾ, ਮੈਂ ਵਾਰ-ਵਾਰ ਜਨਮ ਲਵਾਂ। ਅਰਦਾਸ ਤੋਂ ਬਾਅਦ ਸਿੰਘਾਂ ਨੇ ਜ਼ੋਰਦਾਰ ਜੈਕਾਰੇ ਛੱਡੇ, ਜਿਨ੍ਹਾਂ ਨਾਲ ਪੂਰਾ ਕੰਪਲੈਕਸ ਕੀ ਸਾਰਾ ਅੰਮ੍ਰਿਤਸਰ ਗੂੰਜ ਉੱਠਿਆ। ਇਹਨਾਂ ਜੈਕਾਰਿਆਂ ਦੀ ਗੂੰਜ ਵਿੱਚ ਸੰਤ ਛੇਤੀ ਨਾਲ ਬਾਹਰ ਨਿਕਲੇ। ਉਹਨਾਂ ਦੇ ਨਾਲ ਹੀ ਪਿੱਛੇ ਭਾਈ ਅਮਰੀਕ ਸਿੰਘ, ਭਾਈ ਕਾਬਲ ਸਿੰਘ ਨਿਰੰਕਾਰੀ ਕਾਂਡ, ਬਾਪੂ ਜਗੀਰ ਸਿੰਘ ਰੋਡੇ, ਭਾਈ ਗੁਰਮੁਖ ਸਿੰਘ ਗੜਬਈ ਭੂਰੇ, ਭਾਈ ਪ੍ਰੀਤਮ ਸਿੰਘ ਫੱਤੂ ਢੀਂਗਾ, ਤਰਲੋਚਨ ਸਿੰਘ ਲੱਧੂਵਾਲ, ਸੰਤੋਖ ਸਿੰਘ ਟੇਪਾਂ ਵਾਲਾ, ਦਾਰਾ ਸਿੰਘ ਪੂਨੀਆ, ਰਾਮ ਸਿੰਘ ਬੋਲਾ, ਹਰਵਿੰਦਰ ਸਿੰਘ ਸਤਾਨ ਮਨਾਵਾ, ਅਜੈਬ ਸਿੰਘ ਮਹਿਤਾ ਚੌਕ, ਸੁਜਾਨ ਸਿੰਘ ਮਨਾਵਾ ਆਦਿ ਸਮੇਤ ਕਈ ਸਿੰਘ ਬਾਹਰ ਨਿਕਲ ਗਏ। ਬਾਹਰ ਨਿਕਲਦਿਆਂ ਹੀ ਇਹ ਸਾਰੇ ਪੁਜ਼ੀਸ਼ਨਾਂ ਲੈਣ ਲਈ ਖਿੱਲਰ ਗਏ ਅਤੇ ਫੌਜ ਨਾਲ ਮੁਕਾਬਲਾ ਕਰਨ ਲੱਗੇ। ਭਾਈ ਅਮਰੀਕ ਸਿੰਘ ਅਤੇ ਕੁਝ ਸਿੰਘ ਝੰਡੇ ਬੁੰਗੇ ਵੱਲ ਨੂੰ ਹੋ ਕੇ ਬਰਾਂਡਿਆਂ ਵੱਲ ਹੋਏ ਤਾਂ ਸਾਹਮਣਿਓਂ ਦਰਸ਼ਨੀ ਡਿਉਢੀ ਤੋਂ ਆਈ ਗੋਲੀ ਭਾਈ ਅਮਰੀਕ ਸਿੰਘ ਦੇ ਲੱਗੀ, ਜਿਸ ਨੂੰ ਡਿੱਗਣ ਤੋਂ ਪਹਿਲਾਂ ਹੀ ਪਿੱਛੋਂ ਆ ਰਹੇ ਭਾਈ ਗੁਰਜੀਤ ਸਿੰਘ ਨੇ ਸੰਭਾਲ ਲਿਆ ਅਤੇ ਨਿਸ਼ਾਨ ਸਾਹਿਬ ਦੇ ਪਿਛਲੇ ਪਾਸੇ ਵਾਲੇ ਬਰਾਂਡੇ ਵਿੱਚ ਦਰਬਾਰ ਸਾਹਿਬ ਵੱਲ ਨੂੰ ਮੂੰਹ ਕਰਕੇ ਇੱਕ ਥੰਮਲੇ ਦੀ ਓਟ ਨਾਲ ਬਿਠਾ ਦਿੱਤਾ। ਸੰਤਾਂ ਨੇ ਬਾਹਰ ਨਿਕਲਦਿਆਂ ਹੀ ਸਾਹਮਣੇ ਵਾਲੀ ਫੌਜ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਅੱਗੇ ਵਧਦੇ ਹੋਏ ਦਰਸ਼ਨੀ ਡਿਉਢੀ ਵਾਲੇ ਫੌਜੀਆਂ ਦਾ ਮੁਕਾਬਲਾ ਕਰਨ ਲੱਗੇ। ਸੰਤ ਜਰਨੈਲ ਸਿੰਘ ਦਰਸ਼ਨੀ ਡਿਉਢੀ ਵਾਲੇ ਫੌਜੀਆਂ ਤੋਂ ਨਿਸ਼ਾਨ ਸਾਹਿਬ ਵੱਲ ਆਸਰਾ ਲੈ ਕੇ ਆਪਣੀ ਗੰਨ ਦਾ ਮੈਗਜ਼ੀਨ ਬਦਲਣ ਲੱਗੇ ਤਾਂ ਚਾਰੇ ਪਾਸੇ ਉਹਨਾਂ ਤੇ ਫਾਇਰਿੰਗ ਹੋਈ, ਜਿਸ ਦੀ ਇੱਕ ਮੱਥੇ ਦੇ ਸੱਜੇ ਪਾਸੇ, ਇਸ ਤੋਂ ਥੱਲੇ ਪੁੜਪੁੜੀ ਵਿੱਚ ਇੱਕ ਗੋਲੀ ਅਤੇ ਇੱਕ ਗੋਲੀ ਖੱਬੇ ਪਾਸੇ ਛਾਤੀ ਵਿੱਚ ਲੱਗੀ। ਹੇਠਾਂ ਦੋਹਾਂ ਗਿੱਟਿਆਂ ਤੋਂ ਉੱਪਰ ਤੱਕ ਲੱਤਾਂ ਵਿੱਚ ਸਾਹਮਣੇ ਚਾਰੇ ਪਾਸੇ ਚਾਰ ਗੋਲੀਆਂ, ਇੱਕ ਸੱਜੀ ਬਾਂਹ ਵਿੱਚ ਅਤੇ ਇਸੇ ਪਾਸਿਓਂ ਵੱਖੀ ਚੀਰ ਕੇ ਇੱਕ ਗੋਲੀ ਪਿੱਠ ਵਿੱਚ ਦੀ ਤਿਰਛੀ ਨਿਕਲ ਗਈ। ਸੰਤ ਜਰਨੈਲ ਸਿੰਘ ਦਾ ਮੂੰਹ ਸ੍ਰੀ ਦਰਬਾਰ ਸਾਹਿਬ ਵੱਲ ਸੀ ਅਤੇ ਉਹ ਉਸੇ ਤਰ੍ਹਾਂ ਹੀ ਗੋਡਿਆਂ ਭਾਰ ਹੋ ਕੇ ਥੱਲੇ ਡਿੱਗੇ, ਜਿਵੇਂ ਬਾਬਾ ਗੁਰਬਖਸ਼ ਸਿੰਘ ਸ਼ਹੀਦ ਅਬਦਾਲੀ ਦੀਆਂ ਫੌਜਾਂ ਨਾਲ ਲੜਨ ਵੇਲੇ ਡਿੱਗੇ ਸਨ।
ਇਹ ਸੰਭਵ ਹੈ ਕਿ ਇਹ ਥਾਂ ਵੀ ਉਹੀ ਹੋਵੇਗੀ ਜਿੱਥੇ ਬਾਬਾ ਜਰਨੈਲ ਸਿੰਘ ਸ਼ਹੀਦ ਬਣ ਕੇ ਡਿੱਗੇ ਸਨ। ਸ਼ਹੀਦੀ ਰਮਜ਼ ਦਾ ਝਲਕਾਰਾ ਤਾਂ ਸ਼ਹੀਦ ਹੋਣ ਵਾਲੀਆਂ ਰੂਹਾਂ ਹੀ ਮਾਣਦੀਆਂ ਹਨ। ਡਿੱਗੇ ਪਏ ਸੰਤ ਜਰਨੈਲ ਸਿੰਘ ਹੋਰਾਂ ਦੇ ਉੱਤੇ ਵੀ ਸਾਹਮਣੇ ਦਰਸ਼ਨੀ ਡਿਉਢੀ ਵੱਲੋਂ ਬਰਸਟ ਵੱਜਿਆ, ਜਿਸ ਵਿੱਚੋਂ ਮੱਥੇ ਤੋਂ ਉੱਪਰ ਖੱਬੇ ਪਾਸੇ ਸਿਰ ਵਿੱਚ ਚਾਰ ਗੋਲੀਆਂ ਹੋਰ ਲੱਗੀਆਂ। ਇਸ ਸ਼ਹਾਦਤ ਦਾ ਗਵਾਹ ਵੀ ਅਜਿਹੀ ਰੰਗਰਤੜੀ ਰੂਹ ਭਾਈ ਅਮਰੀਕ ਸਿੰਘ ਹੀ ਬਣਿਆ, ਜਿਸ ਨੇ ਆਪਣਾ ਜ਼ਖਮ ਸਾਫ਼ ਕਰਕੇ ਭਾਈ ਗੁਰਜੀਤ ਸਿੰਘ ਨੂੰ ਕਿਹਾ, "ਉਹ ਵੇਖ, ਭਾਣਾ ਵਾਪਰ ਗਿਆ, ਸੰਤ ਸ਼ਹੀਦ ਹੋ ਗਏ ਹਨ।" ਜਦ ਭਾਈ ਗੁਰਜੀਤ ਸਿੰਘ ਨੇ ਉੱਧਰ ਵੇਖਿਆ ਤਾਂ ਸੰਤ ਨਿਸ਼ਾਨ ਸਾਹਿਬ ਕੋਲ ਫਰਸ਼ ਉੱਤੇ ਮੂੰਹ ਭਾਰ ਲੇਟੇ ਹੋਏ ਸਨ। ਉੱਧਰੋਂ ਹਟ ਕੇ ਜਦ ਗੁਰਜੀਤ ਸਿੰਘ ਨੇ ਭਾਈ ਅਮਰੀਕ ਸਿੰਘ ਵੱਲ ਵੇਖਿਆ ਤਾਂ ਉੱਧਰ ਵੀ ਭੌਰ ਉਡਾਰੀ ਮਾਰ ਚੁੱਕਿਆ ਸੀ। ਸੰਤਾਂ ਦੇ ਨਾਲ ਬਾਹਰ ਨਿਕਲਣ ਵਾਲੇ 30 ਕੁ ਸਿੰਘਾਂ ਦੇ ਸਰੀਰ ਨਿਸ਼ਾਨ ਸਾਹਿਬ ਦੇ ਇਰਦ-ਗਿਰਦ ਖਿੱਲਰੇ ਪਏ ਸਨ। ਉੱਧਰ ਜੈਕਾਰਿਆਂ ਦੀ ਆਵਾਜ਼ ਸੁਣ ਕੇ ਸਾਰੀ ਫੌਜ ਦਾ ਧਿਆਨ ਅਕਾਲ ਤਖਤ ਵੱਲ ਹੋ ਗਿਆ। ਉੱਥੋਂ ਜਦੋਂ ਉਹਨਾਂ ਨੇ ਸਿੰਘਾਂ ਨੂੰ ਨਿਕਲਦੇ ਵੇਖਿਆ ਤਾਂ ਟੈਂਕ ਨਾਲ ਭੋਰੇ ਦੇ ਬੂਹੇ ਉੱਤੇ ਬੰਬਾਰੀ ਸ਼ੁਰੂ ਕਰ ਦਿੱਤੀ, ਜਿਸ ਨਾਲ ਭੋਰੇ ਦਾ ਦਰਵਾਜ਼ਾ ਉੱਡ ਗਿਆ ਅਤੇ ਨਾਲ ਹੀ ਭਾਈ ਗੁਰਨਾਮ ਸਿੰਘ ਅਤੇ ਉੱਤਮ ਸਿੰਘ ਵੀ ਰੂੰ ਦੇ ਫੰਬਿਆਂ ਵਾਂਗ ਉੱਡ ਗਏ। ਪੌੜੀਆਂ ਢਹਿ ਕੇ ਰਾਹ ਵੀ ਬੰਦ ਹੋ ਗਿਆ। ਕੁਝ ਸਿੰਘ ਜ਼ਖਮੀ ਵੀ ਹੋਏ ਅਤੇ ਬਾਕੀ ਅੰਦਰ ਹੀ ਫਸ ਗਏ। ਸੰਤਾਂ ਦੇ ਇਸ ਤਰ੍ਹਾਂ ਬਾਹਰ ਨਿਕਲ ਕੇ ਮੈਦਾਨ ਵਿੱਚ ਆਣ ਕੇ ਲੜਨ ਦੀ ਦਲੇਰੀ ਨੇ ਫੌਜੀਆਂ ਨੂੰ ਸਾਹ ਸਤਹੀਣ ਕਰ ਦਿੱਤਾ। ਮੋਰਚਿਆਂ ਵਿੱਚ ਲੜ ਰਹੇ ਜਾਂ ਗੋਲੀ ਸਿੱਕਾ ਮੁੱਕ ਜਾਣ ਕਾਰਨ ਲੁਕੇ ਬੈਠੇ ਸਿੰਘਾਂ ਵਿੱਚ ਵੀ ਸੰਤਾਂ ਦੀ ਸ਼ਹਾਦਤ ਨਾਲ ਮਾਯੂਸੀ ਛਾ ਗਈ। ਲੜਾਈ ਦੇ ਮੈਦਾਨ ਵਿੱਚ ਸੰਨਾਟੇ ਵਰਗੀ ਹਾਲਤ ਹੋ ਗਈ। ਅਕਾਲ ਤਖਤ ਸਾਹਿਬ ਦੇ ਭੋਰੇ ਅੰਦਰ ਫੌਜੀ ਭਾਈ ਸੁਬੇਗ ਸਿੰਘ, ਦਵਿੰਦਰ ਸਿੰਘ ਫੌਜੀ ਅਤੇ ਬਖਸ਼ੀਸ਼ ਸਿੰਘ ਮਾਲੋਵਾਲ ਆਦਿ ਸਿੰਘਾਂ ਨੂੰ ਮੋਰਚੇ ਵਿੱਚ ਛੱਡ ਕੇ ਜਨਰਲ ਲਾਭ ਸਿੰਘ, ਅਨੋਖ ਸਿੰਘ ਉੱਬੋਕੇ, ਬਲਵਿੰਦਰ ਸਿੰਘ ਖੋਜਕੀਪੁਰ, ਭਾਈ ਗੁਰਮੁਖ ਸਿੰਘ ਆਦਿ 10-12 ਸਿੰਘਾਂ ਨੇ ਸਲਾਹ ਕਰਕੇ ਉੱਥੋਂ ਨਿਕਲ ਜਾਣ ਦਾ ਪਲਾਨ ਬਣਾਇਆ। ਇਹਨਾਂ ਨੇ ਅਕਾਲ ਤਖਤ ਦੇ ਪਿਛਲੇ ਪਾਸੇ ਭੋਰੇ ਵਾਲੇ ਖੂਹ ਨਾਲ ਦੇ ਦਰਵਾਜ਼ੇ ਥਾਣੀ ਮੁਖਤਿਆਰ ਸਿੰਘ ਮੁਖੀ ਨੂੰ ਬਾਹਰ ਭੇਜਿਆ ਕਿ ਉਹ ਮਨਿਆਰੀ ਬਾਜ਼ਾਰ ਵੱਲ ਦਾ ਰਾਹ ਵੇਖ ਕੇ ਆਵੇ, ਪਰ ਉਹ ਅੱਗੇ ਜਾ ਕੇ ਫੜਿਆ ਗਿਆ। ਉਸ ਨੂੰ ਕੁਝ ਦੇਰ ਉਡੀਕਣ ਤੋਂ ਬਾਅਦ ਇਹ ਸਾਰੇ ਵੀ ਗੁਰਦੁਆਰਾ ਥੜਾ ਸਾਹਿਬ ਦੇ ਪਿੱਛੋਂ ਦੀ ਮਨਿਆਰੀ ਵਾਲੇ ਬਾਜ਼ਾਰ ਨੂੰ ਨਿਕਲ ਗਏ, ਜਿੱਥੇ ਅੱਗੇ ਜਾ ਕੇ ਸਾਰੀ ਫੌਜ ਦੇ ਕਾਬੂ ਆ ਗਏ। ਇਸੇ ਤਰ੍ਹਾਂ ਸਿਮਕੋ ਚੁਬਾਰੇ ਵਾਲੇ ਅਤੇ ਉੱਧਰ ਹੋਰ ਮੋਰਚਿਆਂ ਵਿੱਚੋਂ ਵੀ ਕਾਫੀ ਸਿੱਖ ਬਾਹਰ ਖਿਸਕ ਗਏ, ਜੋ ਅੱਗੇ ਜਾ ਕੇ ਫੜੇ ਗਏ। ਬਾਬਾ ਗੁਰਬਖਸ਼ ਸਿੰਘ ਸ਼ਹੀਦ ਦੇ ਗੁਰਦੁਆਰੇ ਨਾਲ ਦੇ ਚੁਬਾਰੇ ਤੋਂ ਰੋਡਿਆਂ ਵਾਲੇ ਭਾਈ ਜੋਗਿੰਦਰ ਸਿੰਘ, ਪਰਸਾ ਸਿੰਘ ਚੱਬੇ ਫਿਰੋਜ਼ਪੁਰ ਵਾਲੇ, ਭਾਈ ਪਾਲਾ ਸਿੰਘ, ਭਾਈ ਕਸ਼ਮੀਰ ਸਿੰਘ ਅਤੇ ਇੱਕ ਹੋਰ ਸਿੰਘ ਹਥਿਆਰਾਂ ਸਮੇਤ ਹੀ ਬਾਜ਼ਾਰਮਈ ਸੇਵਾ ਵੱਲ ਨੂੰ ਨਿਕਲੇ, ਜਿਨ੍ਹਾਂ ਕੋਲੋਂ ਪੰਜਾਬ ਐਂਡ ਸਿੰਧ ਬੈਂਕ ਲਾਗੇ ਇੱਕ ਮੁਸਲਮਾਨ ਅਫਸਰ ਨੇ ਹਥਿਆਰ ਲੈ ਕੇ ਹਿਰਾਸਤ ਵਿੱਚ ਲੈ ਲਿਆ। ਉਧਰ ਪਰਕਰਮਾ ਵਿੱਚ ਲੁਕੇ ਲੰਗਰ ਵਾਲੇ ਸਿੰਘ ਅਜੇ ਤੱਕ ਦੁੱਖ ਭੰਜਨੀ ਬੇਰੀ ਵਾਲੇ ਪੌਣੇ ਵਿੱਚ ਹੀ ਸਨ।
ਜਦ ਜੈਕਾਰਿਆਂ ਤੋਂ ਪਤਾ ਲੱਗਾ ਕਿ ਸੰਤ ਸ਼ਹਾਦਤ ਪ੍ਰਾਪਤ ਕਰ ਗਏ ਹਨ, ਇਹਨਾਂ ਨੇ ਆਪਣੇ ਆਪਣੇ ਹਥਿਆਰ ਸਰੋਵਰ ਵਿੱਚ ਸੁੱਟ ਦਿੱਤੇ। ਬਾਬਾ ਥਾਰਾ ਸਿੰਘ ਕਹਿਣ ਲੱਗੇ ਕਿ ਕੁਝ ਬਜ਼ੁਰਗ ਬੰਦੇ ਬਾਹਰ ਜਾਓ ਤਾਂ ਕਿ ਫੌਜ ਦਾ ਰਵੱਈਆ ਪਤਾ ਲੱਗੇ, ਪਰ ਕੋਈ ਵੀ ਤਿਆਰ ਨਾ ਹੋਇਆ। ਫਿਰ ਬਾਬਾ ਥਾਰਾ ਸਿੰਘ ਖੁਦ ਅੱਗੇ ਲੱਗੇ ਅਤੇ ਆਪਣੇ ਨਾਲ 14-15 ਬੰਦਿਆਂ ਨੂੰ ਲੈ ਕੇ ਬਾਹਰ ਨਿਕਲੇ, ਪਰ ਇਹਨਾਂ ਦੇ ਬਾਹਰ ਪਰਕਰਮਾ ਵਿੱਚ ਜਾਂਦਿਆਂ ਹੀ ਫੌਜ ਨੇ ਬਰਸਟ ਮਾਰੇ ਅਤੇ ਬਾਬਾ ਥਾਰਾ ਸਿੰਘ ਸਮੇਤ 12 ਬੰਦੇ ਸ਼ਹੀਦ ਕਰ ਦਿੱਤੇ। ਬਾਕੀ ਬਚੇ ਦੋ ਤਿੰਨ ਦੌੜ ਕੇ ਵਾਪਸ ਪੌਣੇ ਵਿੱਚ ਆ ਗਏ। ਹੁਣ ਫੌਜ ਨੂੰ ਪਤਾ ਲੱਗ ਚੁੱਕਿਆ ਸੀ ਕਿ ਇੱਥੇ ਬੰਦੇ ਲੁਕੇ ਹਨ। ਉਹਨਾਂ ਨੇ ਬਾਹਰ ਆਉਣ ਲਈ ਚੇਤਾਵਨੀ ਦਿੱਤੀ ਕਿ ਬਾਹਰ ਆ ਜਾਓ, ਨਹੀਂ ਤੇ ਸਾਰਾ ਪੌਣਾ ਉਡਾ ਦਿਆਂਗੇ। ਇੱਥੇ ਬੀਬੀਆਂ ਤੇ ਬੱਚੇ ਨਾਲ ਹੋਣ ਕਰਕੇ ਖਾੜਕੂ ਸਿੰਘਾਂ ਦੀ ਜਾਨਾਂ ਦਾ ਤਾਂ ਬਚਾਅ ਹੋ ਗਿਆ, ਪਰ ਬਾਹਰ ਨਿਕਲਦਿਆਂ ਹੀ ਸਾਰਿਆਂ ਨੂੰ ਵੱਟਾਂ ਨਾਲ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੱਤਾ। ਫਿਰ ਉਹਨਾਂ ਦੀਆਂ ਕੇਸਕੀਆਂ ਨਾਲ ਹੱਥ ਪਿੱਛੇ ਬੰਨ੍ਹ ਕੇ ਬ੍ਰਹਮ ਬੂਟੇ ਵਾਲੀ ਸਬੀਲ ਕੋਲ ਧੁੱਪੇ ਹੀ ਪਰਕਰਮਾ ਵਿੱਚ ਬਿਠਾ ਦਿੱਤਾ। ਹੋਰ ਵੀ ਜੋ ਬੰਦਾ ਫੌਜ ਦੇ ਕਾਬੂ ਆਇਆ, ਉਸ ਨੂੰ ਕੁੱਟਦੇ ਮਾਰਦੇ ਇੱਥੇ ਲਿਆ ਕੇ ਬਾਹਾਂ ਬੰਨ੍ਹ ਕੇ ਬਿਠਾਈ ਜਾ ਰਹੇ ਸਨ। ਅਕਾਲ ਤਖਤ ਸਾਹਿਬ ਵੱਲੋਂ ਅਜੇ ਵੀ ਲੜਾਈ ਚੱਲ ਰਹੀ ਸੀ, ਜਿੱਥੇ ਫੌਜ ਟੈਂਕਾਂ ਨੂੰ ਦਰਸ਼ਨੀ ਡਿਉਢੀ ਤੱਕ ਲੈ ਗਈ ਸੀ, ਪਰ ਸਿੰਘ ਅਜੇ ਵੀ ਨਵੀਂ ਲਾਲ ਡਿਉਢੀ ਅਤੇ ਕੜਾਹ ਪ੍ਰਸ਼ਾਦ ਦੀਆਂ ਪਰਚੀਆਂ ਵਾਲੇ ਕਮਰਿਆਂ ਤੋਂ ਮੁਕਾਬਲਾ ਕਰੀ ਜਾ ਰਹੇ ਸਨ। ਸਿੰਘਾਂ ਕੋਲ ਅਸਲੇ ਦੀ ਘਾਟ ਆ ਚੁੱਕੀ ਸੀ। ਅਕਾਲ ਤਖਤ ਦੇ ਭੋਰੇ ਵਿਚਲੇ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਸਨ, ਕਿਉਂਕਿ ਫੌਜ ਨੇ ਉੱਥੇ ਟੈਂਕਾਂ ਨਾਲ ਭਾਰੀ ਗੋਲਾਬਾਰੀ ਕਰਕੇ ਤਬਾਹੀ ਮਚਾ ਦਿੱਤੀ ਸੀ। ਸਿੰਘਾਂ ਦਾ ਲਾਡਲਾ ਜਾਂਬਾਜ਼ ਜਰਨੈਲ ਸ਼ਹੀਦ ਹੋ ਚੁੱਕਿਆ ਸੀ। ਉਹਨਾਂ ਦੀ ਤਾਕਤ ਸੋਮਾ ਅਕਾਲ ਤਖਤ ਸਾਹਿਬ ਸ਼ਾਂਤ ਹੋ ਗਿਆ ਸੀ। ਇਸ ਲਈ ਸਿੰਘ ਨਿਰਾਸ਼ਾ ਜਾਂ ਅਥਾਹ ਗੁੱਸਾ ਲੈ ਕੇ ਮੋਰਚਿਆਂ ਵਿੱਚ ਬੈਠੇ ਸਨ। ਜਿੱਥੇ ਵਾਹ ਲੱਗਦੀ, ਉੱਥੇ ਫੌਜ ਨੂੰ ਸਬਕ ਸਿਖਾਈ ਜਾ ਰਹੇ ਸਨ। ਫੌਜ ਕਬਜ਼ੇ ਵਿੱਚ ਲਏ ਗਏ ਪਰਕਰਮਾ ਦੇ ਕਮਰੇ ਦੀਆਂ ਤਲਾਸ਼ੀਆਂ ਲੈ ਕੇ ਸਾਰਿਆਂ ਨੂੰ ਹਿਰਾਸਤ ਵਿੱਚ ਲੈ ਰਹੀ ਸੀ। ਸੋ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਨਾਲ 6 ਜੂਨ ਤੱਕ ਜੋ ਅਟੈਕ ਦਾ ਮਕਸਦ ਸੀ, ਉਹ ਭਾਰਤੀ ਹਕੂਮਤ ਨੇ ਪੂਰਾ ਕੀਤਾ। ਅਗਲੇ ਭਾਗ ਦੇ ਵਿੱਚ 6 ਜੂਨ ਦੁਪਹਿਰ ਵੇਲੇ ਕੀ ਹੋਇਆ, ਜੋ ਇਸ ਕਿਤਾਬ ਦੇ ਵਿੱਚ ਵਰਣਨ ਹੈ, ਉਹ ਆਪਾਂ ਤੁਹਾਨੂੰ ਅਗਲੇ ਭਾਗ ਦੇ ਵਿੱਚ ਸੁਣਾਵਾਂਗੇ। ਇਹ 6 ਜੂਨ ਦਾ ਤੀਜਾ ਭਾਗ ਹੈ ਤੇ 6 ਜੂਨ ਦਾ ਚੌਥਾ ਭਾਗ ਅਗਲੇ ਲੜੀ ਵਿੱਚ ਤੁਹਾਨੂੰ ਜ਼ਰੂਰ ਸੁਣਾਵਾਂਗੇ। ਧੰਨਵਾਦ।